ਵੱਡੀ ਹਕੂਮਤ ਸੀ। ਬ੍ਰਿਟਿਸ਼ ਜਿਹੜਾ ਐਮਪਾਇਰ ਸੀ, ਦੁਨੀਆ ਦਾ ਸਭ ਤੋਂ ਵੱਡਾ ਐਮਪਾਇਰ ਸੀ ਔਰ ਇਹਦੇ ਰਾਜ ਦੇ ਵਿੱਚ ਸੂਰਜ ਨਹੀਂ ਕਦੇ ਡੁੱਬਦਾ ਸੀ। ਲੇਕਿਨ ਇਹ ਸਾਡੇ ਜੈਤੋ ਦਾ ਜਿਹੜਾ ਮੋਰਚਾ ਸੀ, ਪੰਜਾਬੀਆਂ ਨੇ, ਗੁਰਸਿੱਖਾਂ ਨੇ ਐਸ ਜਾਬਤੇ ਨਾਲ, ਐਸ ਤਰੀਕੇ ਨਾਲ, ਐਸ ਦੂਰਅੰਦੇਸ਼ੀ ਨਾਲ, ਇੰਨੀ ਗੁਰੂ ਦੀ ਕਿਰਪਾ ਸੀ, ਉਹਨਾਂ ਨੂੰ ਵੀ ਗੋਡਣੀਏ ਕਰ ਲਿਆ ਸੀ। ਤੇ ਮਹਾਤਮਾ ਗਾਂਧੀ ਨੂੰ ਵੀ ਚਿੱਠੀ ਲਿਖ ਕੇ ਕਹਿਣਾ ਪਿਆ ਸੀ ਵੀ ਆਜ਼ਾਦੀ ਦੀ ਤੁਸੀਂ ਪਹਿਲੀ ਲੜਾਈ ਜਿੱਤ ਲਈ ਹੈ। ਔਰ ਇਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਸੀ, ਇਹ ਮਹਾਰਾਜਾ ਨਾਭਾ ਦੇ ਕਰਕੇ ਸੀ। ਸੋ ਹੁਣ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਉਹ ਹਕੂਮਤ ਗੋਡਣੀਏ ਕਰ ਲਈ ਸੀ ਜਿਹਦਾ ਸੂਰਜ ਨਹੀਂ ਕਦੇ ਡੁੱਬਦਾ ਸੀ, ਤੁਸੀਂ ਤਾਂ ਆਪ ਡੁੱਬਣ ਵਾਲੇ ਹੋ। ਮੋਦੀ ਸਾਹਿਬ ਸਮਝੋ। ਔਰ ਜਿਹੜਾ ਕਿਸਾਨ ਹੈ, ਇਕੱਲਾ ਪੰਜਾਬ ਦਾ ਕਿਸਾਨ ਨਹੀਂ ਹੈ, ਇਹ ਦੇਸ਼ ਦੇ ਕਿਸਾਨ ਦੀ ਲੜਾਈ ਲੜ ਰਿਹਾ ਪੰਜਾਬ ਦਾ ਕਿਸਾਨ।
13 ਦਿਨ ਹੋ ਗਏ ਬੈਠਿਆਂ ਨੂੰ ਕਿਸਾਨਾਂ ਨੂੰ, ਹੁਣ ਬਾਰਡਰ
ਕੇਂਦਰ ਟਸ ਤੋਂ ਮਸ ਨਹੀਂ ਹੋ ਰਿਹਾ ਜੀ, ਕਿਵੇਂ ਦੇਖਦੇ ਹੋ?
ਉਹ ਟੱਸ ਵੀ ਹੋਊਗਾ ਤੇ ਮੱਸ ਵੀ ਹੋਊਗਾ। ਉਹ ਹਿਸਟਰੀ ਪੜ੍ਹਾ ਦਈਏ ਉਹਨਾਂ ਨੂੰ, ਆ ਜੈਤੋ ਦੇ ਮੋਰਚੇ ਦੀ ਹਿਸਟਰੀ ਪੜ੍ਹਾ ਦਈਏ।
ਸਪੀਕਰ ਸਾਹਿਬ, ਜਿਵੇਂ ਚੋਣ ਜਾਬਤਾ ਵੀ ਲੱਗਣ ਜਾ ਰਿਹਾ, ਕਿ ਤੁਹਾਨੂੰ ਲੱਗਦਾ ਵੀ ਸਰਕਾਰਾਂ ਦੀ ਪਰਖ ਕੀਤੀ ਜਾ ਰਹੀ ਹੈ ਵੀ ਉਧਰ ਚੋਣ ਜਾਬਤਾ ਵੀ ਲੱਗੂਗਾ, ਉਸ ਤੋਂ
ਅੰਮ੍ਰਿਤਪਾਲ ਨੂੰ ਲੈ ਕੇ ਜਿਹੜਾ
ਅੰਕਲ ਖੋਲ ਕੇ ਲਾ ਲਓ, ਖੋਲ ਕੇ ਲਾ ਲਓ।
ਬਾਅਦ ਲੱਗਦਾ ਵੀ ਕੋਈ ਹੱਲ ਹੋਊਗਾ ਕੋਈ? ਕਿਉਂਕਿ ਚੋਣ ਜਾਬਤੇ ਬਾਅਦ ਲੱਗਦਾ ਕੋਈ ਇਦਾਂ ਦੇ ਕੋਈ ਫੈਸਲੇ ਜਿਹੜੇ ਨਹੀਂ ਲਿੱਤੇ ਜਾ ਸਕਦੇ।
ਜਿਹੜਾ ਪਾਵਰ ਦਾ ਨਸ਼ਾ ਹੁੰਦਾ ਨਾ ਜੋ ਕਿਸੇ ਵੀ ਨਸ਼ੇ ਨਾਲੋਂ ਖਤਰਨਾਕ ਹੁੰਦਾ। ਹੁਣ ਮਦਮਸਤ ਹੋਏ ਵੇ ਆ ਉਹ ਪਾਵਰ ਦੇ ਨਸ਼ੇ 'ਚ, ਤੇ ਆ ਜਾਊਗਾ ਥੱਲੇ।
ਹਰਿਆਣਾ ਸਰਕਾਰ
ਅੰਮ੍ਰਿਤਪਾਲ ਨੂੰ ਲੈ ਕੇ ਜਿਹੜਾ ਸ਼ਿਫਟ ਕੀਤਾ ਗਿਆ, ਕਾਫੀ ਉਹਦੀ ਜਿਹੜੀ ਹਾਲਤ ਹੈ ਉਹ ਦੱਸੀ ਜਾ ਰਹੀ, ਕਿੱਦਾਂ ਦੇਖਦੇ ਇਸ ਚੀਜ਼ ਨੂੰ?
ਮੈਨੂੰ ਇਹ ਵੀ ਪਤਾ ਲੱਗਿਆ ਮੀਡੀਆ ਦੇ ਰਾਹੀਂ, ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇੱਕ ਦੋ ਹੋਰ ਨੇ ਨੌਜਵਾਨ ਜਿਹੜੇ ਉਹ ਇਧਰੋਂ ਚੱਕ ਕੇ ਲਗਾਏ। ਸੋ ਮੈਂ ਹਰਿਆਣਾ ਸਰਕਾਰ ਨੂੰ ਇਹ ਕਹਿਣਾ, ਖੱਟਰ ਸਾਹਿਬ ਨੂੰ, ਵੀ ਤੁਹਾਡੇ ਨਾਲ ਤਾਂ ਲੜਾਈ ਕੋਈ ਨਹੀਂ, ਲੜਾਈ ਤਾਂ ਕੇਂਦਰ ਸਰਕਾਰ ਨਾਲ ਹੈ। ਸਾਡੇ ਨੌਜਵਾਨ ਜਿਹੜੇ ਤੁਸੀਂ ਚੱਕ ਕੇ ਲਗਾਏ ਹੋ, ਜਿਨ੍ਹਾਂ ਨੂੰ ਤੁਸੀਂ ਜ਼ਖਮੀ ਕੀਤਾ ਤੁਹਾਡੇ ਗੁੰਡਿਆਂ ਨੇ, ਔਰ ਪਤਾ ਲੱਗਿਆ ਵੀ ਉਹਨਾਂ ਦੇ ਵਰਦੀ ਵੀ ਨਹੀਂ ਪਾਈ ਸੀ। ਸੋ ਇਹ ਤੇ ਮਤਲਬ ਇਹ ਤੇ ਕਾਨੂੰਨ ਦਾ ਵੀ ਅਪਮਾਨ ਹੈ, ਸੰਵਿਧਾਨ ਦਾ ਵੀ ਅਪਮਾਨ ਹੈ। ਸੋ ਉਹਨਾਂ ਦਾ ਪਤਾ ਦੱਸਿਆ ਜਾਵੇ ਔਰ ਉਹਨਾਂ ਨੂੰ ਚੰਡੀਗੜ੍ਹ ਸ਼ਿਫਟ ਕੀਤਾ ਜਾਵੇ ਜਿਹੜੇ ਵੀ ਹੈਗੇ ਨੇ।
ਹਰਿਆਣਾ ਸਰਕਾਰ ਨੇ ਤਾਂ ਕਈ ਫਸਲਾਂ ਤੇ ਐਮਐਸਪੀ ਦਿੱਤਾ ਜੀ, ਲੱਗਦਾ ਕਿ ਸੂਬਾ ਸਰਕਾਰ ਵੀ ਦੇਵੇਗੀ।
ਫਿਰ ਆਪਾਂ ਸਾਰੇ ਹਰਿਆਣੇ ਜਾ ਕੇ ਰਹਿਣ ਲੱਗ ਪੈਂਦੇ ਹਾਂ। ਇਹ ਗੱਲਾਂ ਹੈ, ਗੱਲਾਂ ਨਾਲ ਐਮਐਸਪੀ ਨਹੀਂ ਦਿੱਤੀ ਜਾਂਦੀ ਸਰ। ਸਾਨੂੰ ਲੀਗਲ ਗਰੰਟੀ ਚਾਹੀਦੀ ਹੈ। ਲੀਗਲ ਗਰੰਟੀ ਮਤਲਬ ਹਰੇਕ ਨੂੰ ਹੈ ਯਾਰ। ਅੰਬਾਨੀ ਨੂੰ ਹਰੇਕ ਗੱਲ ਦੀ ਲੀਗਲ ਗਰੰਟੀ ਹੈ, ਅਡਾਨੀ ਨੂੰ ਗਰੰਟੀ ਹੈ। ਆ ਪਿੱਛੇ ਜੇ ਸਾਈਲੋ ਬਣਾਉਣੇ ਸੀ, ਉਹ ਮੇਰੇ ਖਿਆਲ 1.5 ਦਰਜਨ ਦੇ ਕਰੀਬ ਸਾਈਲੋ ਸੀ, ਇੱਕੋ ਟੈਂਡਰ ਇੱਕੋ ਬੰਦੇ ਦਾ ਲੈ ਰਹੇ ਸੀ ਸਿਰਫ ਉਹਦਾ, ਰਿਲਾਇੰਸ ਵਾਲੇ ਦਾ। ਮਤਲਬ ਤੁਸੀਂ ਸਾਰਾ ਦੇਸ਼ ਵੇਚਣਾ ਔਰ ਉਹਨੂੰ ਰੋਕਤਾ। ਹੁਣ ਉਹ ਕਿਸੇ ਨੇ ਆਬਜੈਕਟ ਕੀਤਾ ਤੇ ਉਹ ਟੈਂਡਰ ਰੋਕਤਾ। ਮਤਲਬ ਐਡੀ ਤਕੜੇ ਲੈਵਲ ਦੀ ਲੁੱਟ ਹੈ। ਸੋ ਲੁੱਟ ਬੰਦ ਕਰੋ। ਹਿੰਦੁਸਤਾਨ ਨੂੰ ਪਹਿਲਾਂ ਮੁਗਲਾਂ ਤੋਂ ਅਸੀਂ ਅੱਗੇ ਲੱਗ ਕੇ ਕੁਰਬਾਨੀਆਂ ਦੇ ਕੇ ਬਚਾਇਆ, ਫਿਰ ਅੰਗਰੇਜ਼ਾਂ ਤੋਂ ਛਡਾਇਆ, ਅੱਜ ਚੀਨ ਤੋਂ, ਹੋਰ ਦੁਸ਼ਮਣ ਦੇਸ਼ਾਂ ਤੋਂ ਸਾਡੇ ਬੱਚੇ, ਸਾਡੇ ਕਿਸਾਨਾਂ ਦੇ, ਇਕੱਲੇ ਪੰਜਾਬ ਦੇ, ਸਾਰੇ ਦੇਸ਼ ਦੇ ਕਿਸਾਨਾਂ ਦੇ ਬੱਚੇ ਹੀ ਜਾਂਦੇ ਜਿਹੜੇ ਆਰਮੀ 'ਚ। ਅਸੀਂ ਉੱਥੇ ਜਾ ਕੇ ਗੋਲੀਆਂ ਖਾਂਦੇ ਹਾਂ।
ਸੋ ਦੇਸ਼ ਜਾਗ ਜਾਗ ਚੁੱਕਿਆ, ਹੁਣ ਇਹ ਤੁਸੀਂ ਇਹ ਲੁੱਟ ਹੈ ਬੰਦ ਬੰਦ ਹੋਊਗੀ।
ਵਿਦੇਸ਼ਾਂ ਦੀ ਗੱਲ ਕੀਤੀ ਜਾਵੇ, ਨੌਜਵਾਨ ਬੜੇ ਜਾ ਰਹੇ ਨੇ, ਤੁਹਾਨੂੰ ਲੱਗਦਾ ਲਗਾਤਾਰ ਮੌਤਾਂ ਹੋ ਰਹੀਆਂ ਨੇ, ਅੱਜ ਵੀ ਜਿਹੜੀਆਂ ਦੋ ਮੌਤਾਂ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਦੀ ਹੋਈਆਂ ਨੇ, ਤੁਹਾਨੂੰ ਲੱਗਦਾ ਨਹੀਂ ਇਹ ਸਟ੍ਰੈਸ ਦਾ ਜਿਹੜਾ ਕਾਰਨ ਬਣ ਰਹੀ ਹੈ ਵੀ ਤੁਹਾਨੂੰ ਲੱਗਦਾ ਪੰਜਾਬ ਸਰਕਾਰ ਇਸ ਪ੍ਰਤੀ ਕੋਈ ਕੁਛ ਕਰ ਰਹੀ ਹੈ, ਕੋਈ ਸੈਮੀਨਾਰ ਵਗੈਰਾ ਜਾਂ ਵਿਦੇਸ਼ 'ਚ ਮੁੰਡੇ ਨਾ ਜਾਣ ਕੋਈ?
ਤੇ ਉਹ ਤਾਂ ਸਾਡੇ ਅਮੀਰੇ ਕਾਰਵਾਂ ਭਗਵੰਤ ਮਾਨ ਜੀ ਲੱਗੇ ਹੋਏ ਆ, ਦਿਨ ਰਾਤ ਲੱਗੇ ਹੋਏ ਆ ਔਰ ਪੰਜਾਬ ਦੇ ਵਿੱਚ ਐਸਾ ਮਾਹੌਲ ਬਣਾ ਰਹੇ ਕਿ ਸਾਡੇ ਜਿਹੜੇ ਬੱਚੇ ਇੱਥੇ ਰਹਿ ਕੇ ਕੰਮ ਕਰਨ, ਸਾਡੀ ਆਉਣ ਵਾਲੀ ਜਨਰੇਸ਼ਨ ਸਾਡੇ ਪੰਜਾਬ ਨੂੰ ਸਾਂਭੇ, ਹੋਰ ਕੋਈ ਕਿਉਂ ਆਵੇ ਇੱਥੇ ਵੀ।
ਸੈਸ਼ਨ ਵੀ ਜਿਹੜਾ ਜਲਦੀ ਸ਼ੁਰੂ ਹੋ ਰਿਹਾ, ਕਿਸਾਨਾਂ ਵਾਸਤੇ ਕੋਈ ਸਪੈਸ਼ਲ ਐਲਾਨ ਹੋ ਸਕਦਾ?
ਇਹ ਜਿਹੜਾ ਬਿਜ਼ਨਸ ਹੈ ਨਾ ਜੀ, ਇਹ ਬਿਜ਼ਨਸ ਐਡਵਾਈਜ਼ਰੀ ਕਮੇਟੀ 'ਚ ਡਿਸਾਈਡ ਹੁੰਦਾ, ਉਹ 1 ਤਰੀਕ ਤੋਂ ਬਾਅਦ ਮੀਟਿੰਗ ਕਰਾਂਗੇ, ਉਹਦੇ 'ਚ ਹੋ ਜਾਏਗਾ।
ਇਤਿਹਾਸਕ ਨਗਰੀ ਨਾਭਾ ਵਿੱਚ ਜੈਤੋ ਦੇ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ, ਜਿਨ੍ਹਾਂ ਨੂੰ 100 ਸਾਲ ਦਾ ਅਰਸਾ ਸ਼ਹਾਦਤ ਪਾਇਆ ਹੋਇਆ ਨੂੰ ਗੁਜ਼ਰ ਚੁੱਕਾ ਹੈ, ਦੀਵਾਨ ਟੋਡਰਮਲ ਫਾਊਂਡੇਸ਼ਨ ਵੱਲੋਂ ਸਮੁੱਚੀ ਸੰਗਤ ਦੇ ਸਹਿਯੋਗ ਨਾਲ ਅੱਜ ਇੱਕ ਸਮਾਗਮ ਨਾਭਾ ਨਗਰ ਵਿੱਚ ਰੱਖਿਆ ਗਿਆ। ਉਸ ਨਗਰ ਵਿੱਚ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨ ਵਾਸਤੇ ਪਹੁੰਚੇ ਹੋਏ ਆ, ਜਿਨ੍ਹਾਂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਮਾਨ ਮਰਿਆਦਾ ਨੂੰ ਬਹਾਲ ਰੱਖਣ ਵਾਸਤੇ ਜੋ ਉਸ ਵਕਤ ਦੀ ਬ੍ਰਿਟਿਸ਼ ਗੌਰਮੈਂਟ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਖੰਡਿਤ ਕਰ ਦਿੱਤੇ ਗਏ, ਉਹਦੇ ਵਿਰੋਧ ਵਿੱਚ ਇੱਕ ਬਹੁਤ ਵੱਡਾ ਜਿਹੜਾ ਮੋਰਚਾ ਸੀ ਉਹ ਸਿੱਖ ਪੰਥ ਵੱਲੋਂ ਲਾਇਆ ਗਿਆ ਔਰ ਉਸ ਮੋਰਚੇ ਦੇ ਦੌਰਾਨ 10,000 ਤੋਂ ਜ਼ਿਆਦਾ ਗ੍ਰਿਫਤਾਰੀਆਂ ਹੋਈਆਂ, 250 ਤੋਂ ਜ਼ਿਆਦਾ ਸਿੰਘ ਜਿਹੜੇ ਸਨ ਔਰ ਸ਼ਹੀਦ ਹੋਏ ਔਰ ਬਹੁਤ ਗ੍ਰਿਫਤਾਰ ਹੋ ਕੇ ਕਿਸੇ ਨੂੰ ਨਾਭਾ ਜੇਲ੍ਹ, ਜਿਹੜੀ ਬੀੜ ਜੇਲ੍ਹ ਸੀ, ਉੱਥੇ ਭੇਜਿਆ ਗਿਆ, ਕਿਸੇ ਨੂੰ 250 ਤੋਂ 500 ਕਿਲੋਮੀਟਰ ਦੂਰ ਭੇਜਿਆ ਗਿਆ, ਕਿਸੇ ਨੂੰ ਮੋਰਚੇ ਦੀ ਸਮਾਪਤੀ ਤੋਂ ਬਾਅਦ ਜਲਾਵਤਨ ਵੀ ਕੀਤਾ ਗਿਆ। ਬਹੁਤ ਵੱਡੀ ਕੁਰਬਾਨੀ ਉਸ ਵਕਤ ਉਹਨਾਂ ਮਹਾਨ ਸ਼ਹੀਦਾਂ ਨੇ ਕੀਤੀ ਹੈ ਔਰ ਸਾਡਾ ਸਭ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰੀਏ।
ਸਿੰਘ ਸਾਹਿਬ, ਕਿਸਾਨੀ ਅੰਦੋਲਨ ਚੱਲ ਰਿਹਾ, ਲਗਾਤਾਰ ਕਿਸਾਨ ਜ਼ਖਮੀ ਹੋ ਰਹੇ ਨੇ, ਇੱਕ ਨੌਜਵਾਨ ਦੀ ਮੌਤ ਵੀ ਹੋਈ ਹੈ, ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਕੀ ਸਮਝਦੇ ਹੋ?
ਇਹ ਕਿਸਾਨ
ਇਹ ਕਹਿ ਲਓ ਕਿ ਮੈਂ ਤਾਂ ਇਹ ਕਹੂੰਗਾ ਕਿ ਦੇਸ਼ ਦੀ ਕਿਸਮਤ ਹੀ ਮਾੜੀ ਲੱਗਦੀ ਹੈ, ਕਿਉਂਕਿ ਜਿਸ ਦੇਸ਼ ਵਿੱਚ ਜੈ ਜਵਾਨ ਜੈ ਕਿਸਾਨ ਦਾ ਇੱਕ ਨਾਅਰਾ ਦਿੱਤਾ ਜਾਂਦਾ ਹੈ, ਉਸ ਦੇਸ਼ ਵਿੱਚ ਉਸ ਦੇਸ਼ ਦੇ ਕਿਸਾਨ ਔਰ ਜਿਹੜਾ ਖੇਤੀ ਪ੍ਰਧਾਨ ਸੂਬਾ ਸਾਡਾ ਪੰਜਾਬ ਹੈ, ਪੰਜਾਬ ਦੇ ਕਿਸਾਨ ਪੰਜਾਬ ਦੇ ਬਾਰਡਰ 'ਤੇ ਜਾ ਕੇ, ਪੰਜਾਬ ਹਰਿਆਣਾ ਦੇ ਬਾਰਡਰ 'ਤੇ ਜਾ ਕੇ ਮੋਰਚਾ ਲਾ ਕੇ ਬੈਠੇ ਹੋਏ ਨੇ ਕਿ ਆਪਣੀਆਂ ਹੱਕੀ ਮੰਗਾਂ ਮਨਵਾਉਣ ਵਾਸਤੇ ਜੋ ਵੀ ਬਣਦਾ ਹੱਕ ਹੈ ਕਿਸਾਨਾਂ ਦਾ, ਜੋ ਵੀ ਬਣਦਾ ਹੱਕ ਹੈ, ਉਹ ਕਿਸਾਨਾਂ ਨੂੰ ਤੁਰੰਤ ਮਿਲਣਾ ਚਾਹੀਦਾ। ਇਹ ਇੱਕ ਆਪਣੇ ਆਪ ਨੂੰ ਇੱਕ ਬਹੁਤ ਵੱਡਾ ਲੋਕਤੰਤਰ ਕਹਿਣ ਵਾਲੇ ਦੇਸ਼ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ ਕਿ ਉਸ ਦੇਸ਼ ਦੇ ਬਾਸ਼ਿੰਦੇ ਆਪਣਾ ਹੱਕ ਲੈਣ ਵਾਸਤੇ ਗੋਲੀਆਂ ਖਾ ਰਹੇ ਨੇ। ਇੱਕ ਨੌਜਵਾਨ ਬੱਚੇ ਦੀ ਮੌਤ ਹੋ ਚੁੱਕੀ ਹੈ, ਕੁਛ ਕੁ ਕਿਸਾਨਾਂ ਦੀ ਮੌਤ ਕਿਸੇ ਹੋਰ ਕਾਰਨਾਂ ਕਰਕੇ ਵੀ ਹੋਈ ਹੈ ਔਰ ਆਪਣੇ ਘਰਾਂ ਤੋਂ ਘਰ ਛੱਡ ਕੇ ਆ ਕੇ ਲੋਕ ਜਿਹੜੇ ਨੇ ਉਹ ਮੋਰਚਾ ਲਾ ਕੇ ਤੇ ਬਾਰਡਰ 'ਤੇ ਬੈਠੇ ਹੋਏ ਨੇ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਜਲਦੀ ਉਹਨਾਂ ਦੇ ਮਸਲੇ ਵੱਲ ਧਿਆਨ ਕਰਕੇ ਮਸਲਾ ਹੱਲ ਕਰਨ, ਕਿਉਂਕਿ ਇਹ ਕਿਸੇ ਬਾਹਰੀ ਦੂਜੇ ਦੁਸ਼ਮਣ ਦੇਸ਼ ਦੇ ਕੋਈ ਬਾਸ਼ਿੰਦੇ ਨਹੀਂ ਹੈ, ਕੋਈ ਘੁਸਪੈਠੀਏ ਘੁਸਪੈਠ ਕਰਕੇ ਨਹੀਂ ਆਏ ਹੋਏ।
ਜਥੇਦਾਰ ਸਾਹਿਬ, ਇੱਕ
ਇੱਥੋਂ ਦੇ ਰਹਿਣ ਵਾਲੇ ਲੋਕ ਨੇ, ਇੱਥੋਂ ਦੇ ਰਹਿਣ ਵਾਲੇ ਕਿਸਾਨ ਨੇ ਔਰ ਜੋ ਖੇਤੀਬਾੜੀ ਕਰਕੇ ਹਿੰਦੁਸਤਾਨ ਦੇ ਲੋਕਾਂ ਦਾ ਢਿੱਡ ਭਰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਜਲੀਲ ਕਰਨਾ ਤੇ ਉਹਨਾਂ ਦੇ ਹੱਕ ਨਾ ਦੇਣਾ, ਇਹ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ।
ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਜਾਵੇ, ਸਾਥੀ ਜਿਹੜਾ ਭੁੱਖ ਹੜਤਾਲ ਤੇ ਬੈਠ ਚੁੱਕੇ ਨੇ, ਉਹਨਾਂ ਦੀ ਮਾਤਾ ਵੀ ਨੇ, ਕਿ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਵੀਡੀਓ ਸਾਹਮਣੇ ਆਈ ਸੀ, ਫੋਨ ਵੀ ਬਰਾਮਦ ਹੋਇਆ ਜਾਂ ਹੋਰ ਸਮੱਗਰੀ ਬਰਾਮਦ ਹੋਈ ਹੈ, ਕਿ ਇਸ ਤਰ੍ਹਾਂ ਦਾ ਜੇ ਜੇਲ੍ਹ ਦੇ ਵਿੱਚ ਇੱਕ ਸਿੱਖ ਦੇ ਨਾਲ ਵਰਤਾਵਾ ਕਰਨਾ ਕਿ ਠੀਕ ਹੈ ਜੀ?
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਪ੍ਰਚਾਰ ਕੀਤਾ ਹੈ। ਅੰਮ੍ਰਿਤ ਸੰਚਾਰ ਲਹਿਰ ਜਿਹੜੀ ਸੀ ਉਹਨਾਂ ਨੇ ਆਰੰਭ ਕੀਤੀ, ਦਾੜ੍ਹੀ ਕੇਸ ਰੱਖਣ ਵਾਸਤੇ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ, ਨਸ਼ੇ ਛੱਡਣ ਵਾਸਤੇ ਪ੍ਰੇਰਿਤ ਕਰਨਾ, ਕੋਈ ਅੰਮ੍ਰਿਤਪਾਲ ਸਿੰਘ ਨੇ ਕੋਈ ਪਾਪ ਨਹੀਂ ਕੀਤਾ। ਔਰ ਉਹਨੂੰ ਗ੍ਰਿਫਤਾਰ ਕਰਕੇ, ਉਹਦੇ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਤੇ ਜਿਹੜੀ ਸੈਂਕੜੇ ਮੀਲ ਦੂਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਹੈ, ਉਹਦੇ ਵਿੱਚ ਭੇਜ ਦੇਣਾ। ਫਿਰ ਉਹਨਾਂ ਦੇ ਜਿਹੜੇ ਨਿੱਜਤਾ ਆ, ਦੇਖੋ ਕੋਈ ਵੀ ਬੰਦਾ ਕਿਤੇ ਕੋਈ ਆਰਾਮ ਕਰਦਾ ਆ, ਕਿਸੇ ਦਾ ਕੋਈ ਬਾਥਰੂਮ ਹੈ, ਉਹਦੇ ਉੱਤੇ ਕਿਸੇ ਦੀ ਨਿੱਜਤਾ ਉੱਤੇ ਜਿਹੜਾ ਧਿਆਨ ਰੱਖਣਾ, ਇਹ ਬਹੁਤ ਸ਼ਰਮ ਵਾਲੀ ਗੱਲ ਹੈ। ਸਰਕਾਰ ਨੂੰ ਐਸਾ ਬਿਲਕੁਲ ਨਹੀਂ ਕਰਨਾ ਚਾਹੀਦਾ। ਔਰ ਇਹਦੇ ਰੋਸ ਵਜੋਂ ਹੀ ਉਹ ਸਾਰੇ ਜਿਹੜੇ ਨੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਉਹਨਾਂ ਦੇ ਮਾਤਾ ਪਿਤਾ ਵੀ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਵੀ ਉਹਨਾਂ ਸਾਥੀ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਸਾਰਿਆਂ ਨੂੰ ਵੀ ਅਪੀਲ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤੀ ਗਈ ਹੈ ਕਿ ਭੁੱਖ ਹੜਤਾਲ ਦਾ ਸਿੱਖ ਪੰਥ ਵਿੱਚ ਕੋਈ ਸੰਕਲਪ ਨਹੀਂ, ਇਸ ਕਰਕੇ ਭੁੱਖ ਹੜਤਾਲ ਨਾ ਕਰਨ, ਆਪਣੇ ਸੰਘਰਸ਼ ਨੂੰ ਜਾਰੀ ਰੱਖਣ। ਸਮੁੱਚਾ ਸਿੱਖ ਪੰਥ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਨਾਲ ਜਿਹੜੇ ਸਾਥੀ ਨੇ ਉਹਨਾਂ ਦੇ ਨਾਲ ਹੈ।
ਸਿੰਘ ਸਾਹਿਬ, ਬੰਦੀ ਸਿੰਘਾਂ ਨੂੰ ਲੈ ਕੇ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਹੋਈ ਹੈ ਦੁਬਾਰਾ? ਕਿਉਂਕਿ ਕਿਹਾ ਗਿਆ ਸੀ ਵੀ ਗੱਲਬਾਤ ਜਿਹੜੀ ਹੈ ਜਾਰੀ ਹੈ।
ਉਹ ਅਸੀਂ ਕਮੇਟੀ ਬਣਾਈ ਹੋਈ ਹੈ, ਕਮੇਟੀ ਗੱਲਬਾਤ ਕਰ ਰਹੀ ਹੈ।
ਬੜੀ ਖੁਸ਼ੀ ਹੈ ਜੀ, ਇਹ ਜਿਹੜਾ 100 ਸਾਲਾ ਬਾਅਦ ਇਹ ਫੰਕਸ਼ਨ ਹੋ ਰਿਹਾ ਹੈ, ਸਾਨੂੰ ਵੀ ਬਾਹਰਲਿਆਂ ਨੂੰ ਬੜੀ ਖੁਸ਼ੀ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੀ ਪੁਰਾਣੇ ਜੋ ਵੀ ਆ ਫੰਕਸ਼ਨ ਇਸ ਤਰ੍ਹਾਂ ਦੇ ਕਰਾਉਣੇ ਚਾਹੀਦੇ ਤਾਂ ਕਿ ਨਵੀਂ ਜਨਰੇਸ਼ਨ ਨੂੰ ਇਸ ਤੋਂ ਕੁਝ ਲਾਭ ਮਿਲੇ ਔਰ ਕੁਝ ਇੰਥਿਊਜ਼ੀਜ਼ਮ ਉਹਨਾਂ ਦੇ ਵਿੱਚ ਵੀ ਆਵੇ। Thank you.
ਨੌਜਵਾਨ ਪੀੜ੍ਹੀ ਨੂੰ ਵੀ ਥੋੜ੍ਹਾ ਜਿਹਾ ਹੈ ਨਹੀਂ ਇਸ ਬਾਰੇ ਪਤਾ, ਤਾਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦਾ ਲਾਭ।
ਨਹੀਂ, ਇਹ ਤਾਂ ਇੱਦਾਂ ਵੀ ਆਮ ਲੋਕਾਂ ਨੂੰ ਵੀ ਨਹੀਂ ਪਤਾ ਹੈ। ਜਿੰਨਾ ਚਿਰ ਇਸ ਬਾਰੇ ਤੁਸੀਂ ਹਾਈਲਾਈਟ ਨਹੀਂ ਕਰੋਗੇ ਤਾਂ ਓਨਾ ਚਿਰ ਕਿਸੇ ਨੂੰ ਨਹੀਂ ਪਤਾ ਹੈ। ਜਿਸ ਤਰ੍ਹਾਂ ਇਸ ਤਰ੍ਹਾਂ ਦੇ ਫੰਕਸ਼ਨ ਹੋਣਗੇ, ਬੱਚਿਆਂ ਨੂੰ ਵੀ ਆਪਣੇ ਪੁਰਾਣੇ ਵਿਰਸੇ ਬਾਰੇ ਪਤਾ ਲੱਗੂਗਾ ਔਰ ਇਹਨਾਂ ਤੋਂ ਉਹ ਹੋਰ ਪ੍ਰਭਾਵਿਤ ਹੋਣਗੇ। ਜੀ, ਮੇਰਾ ਪੰਜਾਬ ਨਾਲ ਬਾਹਲਾ ਵਾਹ ਨਹੀਂ ਹੈ, ਸੋ ਇਹਨਾਂ ਦੀਆਂ ਪ੍ਰੋਬਲਮ ਬਾਰੇ ਵੀ ਨਹੀਂ ਹੈ। ਕਦੇ ਕਦਾਈ ਅਸੀਂ ਇੱਥੇ ਹਰਿਮੰਦਰ ਸਾਹਿਬ ਆਈਦਾ ਹੈਗਾ। ਇਹਦੇ ਬਾਰੇ ਠੀਕ ਹੈ, ਅਗਰ ਉਹਨਾਂ ਦੀਆਂ ਮੰਗਾਂ ਜਾਇਜ਼ ਹੈਗੀਆਂ ਤਾਂ ਗੌਰਮੈਂਟ ਨੂੰ ਮੰਨਣੀਆਂ ਚਾਹੀਦੀਆਂ ਹੈਗੀਆਂ, ਤੇ ਕਿਉਂਕਿ ਕਿਸਾਨੀ ਇੱਥੇ ਕਾਫੀ ਪਿੱਛੇ ਰਹਿ ਗਈ ਹੈਗੀ ਆ। ਇਸ ਵਾਸਤੇ ਪੰਜਾਬ ਗੌਰਮੈਂਟ ਨੂੰ ਵੀ, ਸੈਂਟਰ ਦੀ ਗੌਰਮੈਂਟ ਨੂੰ, ਸਾਰਿਆਂ ਨੂੰ ਵੀ ਹੱਲਾ ਮਾਰ ਕੇ ਹੋਰ ਅੱਗੇ ਉਤਸ਼ਾਹਤ ਕਿਸਾਨਾਂ ਨੂੰ ਕਰਨਾ ਚਾਹੀਦਾ ਹੈ।
100 ਸਾਲ ਪੂਰੇ ਹੋਏ ਨੇ ਜੈਤੋ ਦੇ ਮੋਰਚੇ ਨੂੰ, ਸਭ ਤੋਂ ਲੰਬਾ ਮੋਰਚਾ।
ਲੰਬੇ ਸਮੇਂ ਤੱਕ ਚੱਲਣ ਵਾਲਾ ਮੋਰਚਾ। ਮੋਰਚਿਆਂ ਦਾ ਇਤਿਹਾਸ ਪੰਜਾਬੀਆਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ। ਕਦੇ ਕਿਸਾਨੀ ਮੋਰਚਾ, ਕਦੇ ਅਕਾਲ ਤਖਤ ਸਾਹਿਬ ਦਾ ਮੋਰਚਾ, ਕਦੇ ਕੋਈ ਮੋਰਚਾ, ਚਾਬੀਆਂ ਦਾ ਮੋਰਚਾ, ਬਹੁਤ ਮੋਰਚੇ ਨੇ ਜਿਹੜੇ ਪੰਜਾਬ ਦੇ ਇਤਿਹਾਸ ਨਾਲ ਜੁੜੇ ਹੋਏ ਨੇ। ਪਰ ਜੈਤੋ ਦੇ ਮੋਰਚੇ ਦਾ ਜਿਹੜਾ ਸਮਾਂ ਸੀ, ਉਹ ਸਭ ਤੋਂ ਲੰਬਾ ਸੀ, 100 ਸਾਲ ਹੋਏ ਨੇ। ਸਭ ਤੋਂ ਵੱਡੀ ਗੱਲ ਕਿ ਮਹਾਰਾਜਾ ਹੀਰਾ ਸਿੰਘ ਦਾ ਪਰਿਵਾਰ, ਮਹਾਰਾਣੀ ਪ੍ਰੀਤੀ ਸਿੰਘ, ਉਹਨਾਂ ਨੇ ਇਹਨੂੰ ਯਾਦ ਕਰਦਿਆਂ ਹੋਇਆਂ ਇਕੱਠ ਕੀਤਾ, ਬੁੱਧੀਜੀਵੀਆਂ ਨੂੰ ਸੱਦਿਆ, ਬੁਲਾਇਆ ਤੇ ਸੁਨੇਹਾ ਦਿੱਤਾ, ਦੇਣ ਦੀ ਕੋਸ਼ਿਸ਼ ਕੀਤੀ ਹੈ ਸੁਨੇਹਾ ਕਿ ਅਸੀਂ ਸ਼ਹੀਦਾਂ ਨੂੰ ਕਿਵੇਂ ਯਾਦ ਕਰ ਸਕਦੇ ਹਾਂ। ਔਰ ਸਭ ਤੋਂ ਵੱਡੀ ਗੱਲ ਕਿ ਜੈਤੋ ਦੇ ਮੋਰਚੇ ਵੇਲੇ ਸਿੱਖ ਧਰਮ ਨੂੰ ਵੱਡੇ ਸਾਥ ਦੇਣ ਵਾਲਾ ਪਰਿਵਾਰ ਸੀ ਮਹਾਰਾਜਾ ਰਿਪੁਦਮਨ ਸਿੰਘ ਜੀ। ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਇਕੱਠ ਕੀਤਾ ਗਿਆ। ਬਹੁਤ ਚੰਗਾ ਉਪਰਾਲਾ, ਮੈਨੂੰ ਬਹੁਤ ਚੰਗਾ ਲੱਗਿਆ। ਸਮਾਂ ਨਹੀਂ ਸੀ ਅੱਜ, ਮੈਂ ਪਹਿਲੀ ਵਾਰ ਕਹਿ ਰਿਹਾ, ਅੱਜ ਮੇਰੇ ਕੋਲੇ ਸਮਾਂ ਨਹੀਂ ਸੀ ਆਉਣ ਦਾ, ਪਰ ਫਿਰ ਵੀ ਉਪਰਾਲਾ ਬਹੁਤ ਚੰਗਾ ਸੀ, ਮੇਰਾ ਆਉਣਾ ਬਣਦਾ ਸੀ, ਮੈਂ ਆਇਆ। ਕਿਸਾਨੀ ਅੰਦੋਲਨ, ਬੀਇੰਗ ਕਿਸਾਨ, ਮੈਂ ਕਹਿਣਾ ਕਿ ਐਮਐਸਪੀ ਮਿਲਣੀ ਚਾਹੀਦੀ ਹੈ। ਕਿਸਾਨੀ, ਇੱਕ ਕਿਸਾਨ ਹੋਣ ਦੇ ਨਾਤੇ ਬਹੁਤ ਮਾੜਾ ਹਾਲ ਹੈ ਸਾਡੀ ਕਿਸਾਨੀ ਦਾ। ਹਰ ਕਿਸਾਨ ਕਰਜ਼ੇ 'ਚ ਡੁੱਬਿਆ, ਕੁਛ ਆਪ ਦੇ ਕਾਰਨਾਂ ਕਰਕੇ, ਕੁਛ ਸਰਕਾਰ ਦੀਆਂ ਨੀਤੀਆਂ ਕਰਕੇ। ਸੋ ਜ਼ਰੂਰ ਕਿਸਾਨਾਂ ਨੂੰ ਸੁਣਨਾ ਚਾਹੀਦਾ, ਕਿਸਾਨਾਂ ਦੀ ਗੱਲ ਨੂੰ ਸੁਣਨਾ ਚਾਹੀਦਾ ਗੌਰਮੈਂਟ ਨੂੰ, ਪੰਜਾਬ ਗੌਰਮੈਂਟ ਨੂੰ ਵੀ, ਸੈਂਟਰ ਗੌਰਮੈਂਟ ਨੂੰ ਵੀ। ਜਿਹੜੇ ਵੀ ਹੱਲ ਨੇ, ਮਸਲੇ ਨੇ, ਉਹਨਾਂ ਦਾ ਹੱਲ ਹੋਣਾ ਚਾਹੀਦਾ। ਐਮਐਸਪੀ ਮੇਰੇ ਮੁਤਾਬਕ 96% ਸਾਡੇ ਕਣਕ ਤੇ ਝੋਨਾ ਲੱਗਦਾ ਪੰਜਾਬ 'ਚ, ਤੇ ਉਹਦੇ ਤੇ ਐਮਐਸਪੀ ਹੈ। ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਹੋ ਜਾਵੇ ਜਾਂ ਹੋਰ ਵੀ ਜਿੰਨੇ ਮਸਲੇ ਨੇ ਪੰਜਾਬ ਦੇ ਕਿਸਾਨਾਂ ਦੇ, ਉਹ ਹੱਲ ਹੋਣੇ ਚਾਹੀਦੇ ਨੇ। ਤੇ ਕਿਸਾਨ ਵੀਰਾਂ ਨੂੰ ਵੀ ਮੇਰੀ ਅਪੀਲ ਹੈ, ਬੇਨਤੀ ਹੈ ਸਨਿਮਰ ਕਿ ਸਹਿਜ ਨਾਲ ਚੱਲੋ, ਸਹਿਜ ਨਾਲ ਗੱਲ ਬੈਠ ਕੇ ਮੁੱਕ ਸਕਦੀ ਹੈ, ਹੁੱਲੜਬਾਜ਼ੀਆਂ ਨਾਲ ਨਹੀਂ।